ہاں، ਅਸੀਂ ਹਰ ਮਹਿਫਲ 'ਚ ਜਾਂਦੇ ਹਾਂ, ਤੁਸੀਂ ਵੀ ਇੱਕ ਨਾਂ ਸੁਣਿਆ ਚੌਧਰੀ ਅਬਦੁਰਰਹਿਮਾਨ, ਅਹਸਨ ਇਕਬਾਲ ਦਾ ਨਾਨਾ, ਇੰਤਹਾ ਦਾ ਮੇਰੀ ਨਾਕਸ ਨਜ਼ਰ ਗੱਦਾਰ ਆਦਮੀ ਸੀ, ਮੁਸਲਮ ਦੁਸ਼ਮਣ, ਨਹਿਰੂ ਦਾ ਪਿੱਠੂ, ਕਾਰੇ ਖਾਸ। ਉਸ ਜਿਹੇ ਪੰਜ ਸੱਤ ਬੰਦੇ ਜਿਹੜੇ ਇਸ ਪੰਜਾਬ ਦੇ MLA ਸੀ ਨਾ, ਉਹਨਾਂ ਨੇ ਇਹ ਵੰਡ ਕਰਾਈ ਸੀ ਸਾਜ਼ਿਸ਼। ਉਹਨਾਂ ਨੇ ਹੀ ਰਾਤੋਂ ਰਾਤ ਇਹ ਉਹ ਜ਼ਿਲ੍ਹੇ ਜਿਹੜੇ ਨਾ ਉੱਧਰ ਦਵਾਏ ਸੀ।
ਪੰਜ ਜ਼ਿਲ੍ਹੇ ਜਿਹੜੇ।
ਪੰਜ ਜ਼ਿਲ੍ਹੇ ਜਿੱਥੋਂ ਆਪਣੇ ਬਜ਼ੁਰਗਾਂ ਨੂੰ ਇਹ ਆ ਵੀ ਕਿਸੇ ਪੈਰੀਂ ਜੁੱਤੀ ਨਾ ਪਾਈ, ਜਿਸ ਹਾਲ ਸੀ ਉਂਝ ਹੀ ਨੱਸ ਪਏ।
ਫੌਜੀ ਆਪਣੇ ਅਫਸਰ ਕੋਲ ਜਾਂਦਾ, ਸੂਬੇਦਾਰ ਕੋਲ ਜਾਂ ਲਾ ਲਓ ਜਾਂ ਮੇਜਰ ਕੋਲ ਲਾ ਲਓ ਜਾਂ ਉੱਪਰ ਕੈਪਟਨ ਕੋਲ ਲਾ ਲਓ। ਉਹਦੇ ਕੋਲ ਗਿਆ, ਜੀ ਮੈਨੂੰ ਛੁੱਟੀ ਚਾਹੀਦੀ ਆ, ਮੇਰੇ ਵਿਆਹ ਆ ਘਰ ਤੇ ਮੈਂ ਜਾਣਾ। ਹਾਂ। ਉਹ ਕਹਿੰਦਾ ਬਈ ਟਾਈਮ ਬੜਾ ਸਖਤ ਚੱਲਦਾ ਹੈ ਨਾ, ਤੈਂ ਸਾਲਾ ਕੀ ਮਾਰਕਾ ਮਾਰ ਕੇ ਆਇਆ ਵੀ ਛੁੱਟੀ ਮੰਗਦਾ ਤੂੰ?
ਮਾਰਕਾ ਮਾਰ
ਹਾਂ। ਤੇ ਤੂੰ ਕਿਹੜਾ ਜੰਗ ਜਿੱਤ ਕੇ ਆਇਆ? ਜਾਂ ਤਾਂ ਸਾਲਾ ਕੁਛ ਕਹਿੰਦਾ ਕਰਕੇ ਆ, ਕਰਕੇ ਆ, ਫੇਰ ਤੈਨੂੰ ਛੁੱਟੀ ਦੇ ਦੂੰ। ਹਾਂ। ਕੋਈ ਬਹਾਦਰੀ ਕਰਕੇ ਆ। ਉਹ ਕਹਿੰਦਾ ਅੱਛਾ, ਕਹਿੰਦਾ ਕੀ ਕਰਾਂ? ਉਹ ਕਹਿੰਦਾ ਕੋਈ ਟੈਂਕ ਟੂੰਕ ਲੁੱਟ ਕੇ ਲਿਆ ਉੱਧਰੋਂ ਇੰਡੀਆ ਵਾਲਿਆਂ ਦਾ, ਫੜ ਕੇ ਲਿਆ। ਉਹ ਕਹਿੰਦਾ ਚਲੋ ਠੀਕ ਆ। ਉਹ ਤੀਏ ਕੁ ਦਿਨ ਟੈਂਕ ਲੈ ਕੇ ਚਲੇ ਗਿਆ ਉਹ। ਅਫਸਰ। ਤਾਂ ਲਓ ਜੀ ਮੈਂ ਟੈਂਕ ਲੈ ਆਇਆ ਇੰਡੀਆ ਵਾਲਿਆਂ ਦਾ ਫੜ ਲਿਆਂਦਾ। ਠੀਕ ਆ। ਉਹ ਛੁੱਟੀ ਉਹਦੀ ਹੋ ਗਈ, ਮਨਜ਼ੂਰ ਹੋ ਗਈ। ਮੁੜ ਕੇ ਉਹ ਬਾਅਦ ਚ ਪੁੱਛਦਾ ਵੀ ਚੰਗਾ ਕੰਮ ਯਾਰ, ਚੰਗੀ ਤਾਂ ਗੱਲ ਛੱਡੀ ਵੀ। ਉਹ ਕਹਿੰਦਾ ਟੈਂਕ ਸਾਡੇ ਕੋਲ ਇੰਡੀਆ ਵਾਲਿਆਂ ਕੋਲ, ਪਾਕਿਸਤਾਨ ਵਾਲਿਆਂ ਕੋਲ ਇੱਕੋ ਹੀ ਆ। ਜਦੋਂ ਉਹਨਾਂ ਨੇ ਛੁੱਟੀ ਲੈਣੀ ਆ, ਉਹ ਇਹ ਟੈਂਕ ਲੈ ਜਾਂਦੇ ਆ। ਜਦੋਂ ਅਸੀਂ ਛੁੱਟੀ ਲੈਣੀ ਆ, ਟੈਂਕ ਅਸੀਂ ਇੱਕੋ ਹੀ ਖੜ੍ਹਾ ਕੀਤਾ ਆ। ਹਾਂਜੀ, ਟੈਂਕ ਇੱਕੋ ਹੀ ਆ। ਤੇ ਜਦੋਂ ਇਹਨਾਂ ਨੇ ਲੈਣੀ ਤਾਂ ਇਹ ਟੈਂਕ ਲੈਣ, ਟੈਂਕ ਸਾਡੇ ਕੋਲ ਇੱਕੋ ਹੀ ਦੋਹਾਂ ਭਰਾਵਾਂ ਕੋਲ। ਜਿਹੜੀ ਮੈਂ ਤੈਨੂੰ ਸ਼ੇਰ ਵਾਲੀ ਗੱਲ ਸਿਖਾ ਲਈ, ਜੇਹੜੀ ਸ਼ੇਰ ਵਾਲੀ ਗੱਲ ਸਿਖਾ ਲਈ ਨਾ, ਸਾਡਾ ਜਿਹੜਾ ਬਲੱਡ ਆ ਬਜ਼ੁਰਗਾਂ ਦਾ, ਇਹਨਾਂ ਨੇ ਸਦੀਆਂ ਫਾਈਟ ਕੀਤੀ ਐਸ ਲੈਂਡ ਦੇ ਲਈ, ਇਸ ਪੰਜਾਬ ਦੇ ਲਈ। ਠੀਕ ਆ? ਜਦੋਂ ਆਪਾਂ ਇੱਥੇ ਦੇ ਨਹੀਂ ਹੈਗੇ, ਆਪਾਂ ਉੱਧਰੋਂ ਆਏ ਆਂ।
ਆ ਰਹੇ ਆਂ।
ਆਪਣੇ ਬਜ਼ੁਰਗ ਉੱਧਰੋਂ ਤਾਂ ਆਏ ਸੀ ਕਿ ਉਹ ਉੱਥੇ ਆਪਾਂ ਨੂੰ ਧਾੜ ਵੀ ਲੁੱਟ ਲੈਂਦੇ ਸੀ। ਆਪਾਂ ਇੱਧਰ ਆਏ, ਦੇਖਿਆ, ਇੱਥੇ ਦੇਖਿਆ ਵੀ ਜੰਗਲ ਹੈਗੇ ਆ, ਦਰਿਆ ਹੈਗੇ। ਪਹਿਲਾਂ ਸਤਲੁਜ ਟੱਕਰ ਗਿਆ, ਫਿਰ ਬਿਆਸ ਟੱਕਰ ਗਿਆ, ਫਿਰ ਰਾਵੀ ਟੱਕਰ ਗਿਆ। ਇਹ ਵੀ ਇੱਥੇ ਬਹਿ ਗਏ। ਜਿਹੜੇ ਇੱਥੇ ਸੀਗੇ, ਇਹਨਾਂ ਨੂੰ ਕੁੱਟ ਕੇ ਗਾਹਾਂ ਤੋਰਤਾ।
ਮੁਸਲਮਾਨ ਦੇ ਸਰਦਾਰ ਬਾਅਦ ਚ ਬਣੇ ਨੇ, ਪਹਿਲਾਂ ਹਾਲਾਤ ਇੱਕ ਹੀ ਆ।
ਇੱਥੇ 1500 ਕਿੰਨੇ ਵਿੱਚ ਸਟਾਰਟਿੰਗ ਹੋਈ ਆ। ਉਹ ਭਾਜੀ ਜਿਹਨੂੰ ਮਰਜ਼ੀ ਮੰਨੋ, ਕੋਈ ਪ੍ਰੋਬਲਮ ਨਹੀਂ ਹੈਗੀ।
ਮੈਂ ਉਹੀ ਗੱਲ, ਹਾਂ। ਬਲੱਡ ਇੱਕ ਹੀ ਆ ਸਾਡਾ।
ਠੀਕ ਆ। ਹੁਣ ਫੇਰ ਜ਼ਰੂਰ ਮੰਨੋ। ਠੀਕ ਹੈ ਨਾ? ਜਿਹਨੂੰ ਮੰਨਦੇ ਆ, ਇਮਾਨਦਾਰੀ ਨਾਲ ਮੰਨੋ। ਔਰ ਇਨਸਾਨੀਅਤ, ਹਰ ਇੱਕ ਚੀਜ਼ ਤੋਂ ਪਹਿਲਾਂ ਇਨਸਾਨੀਅਤ ਆ। ਜੇ ਤੂੰ ਕਿਸੇ ਇਨਸਾਨ ਨੂੰ ਬਚਾ ਲਏਗਾ, ਠੀਕ ਆ, ਉੱਤੇ ਕੋਈ ਚੁਬਾਰੇ ਤਾਂ ਪਏ ਨਹੀਂ, ਨਾ ਏਸੀ ਲੱਗੇ ਆ ਕਿ ਜਿੱਥੇ ਜਾ ਕੇ ਆਪਾਂ ਜਾ ਕੇ ਬੈਠਣਾ ਸਾਰਿਆਂ ਨੇ। ਜਦੋਂ ਸਾਹ ਚਲੇ ਗਿਆ ਤਾਂ ਘਰ ਦੇ ਵੀ ਕਹਿੰਦੇ, "ਚੱਕ ਲਓ, ਚੱਕ ਲਓ, ਛੇਤੀ ਕਰੋ, ਲੈ ਚਲੋ, ਉਹ ਤਾਂ ਟਾਈਮ ਲੇਟ ਹੋ ਗਿਆ।" ਹਾਂ। ਗੱਲ ਸਮਝੇ ਨਾ? ਜਿਹੜੇ ਆਪਾਂ ਇੱਥੇ ਕੰਮ ਕਰ ਗਏ ਨਾ, ਕਿਸੇ ਗਰੀਬ ਨੂੰ ਰੋਟੀ ਖਿਲਾ ਦਿਓ, ਕਿਸੇ ਗਰੀਬ ਨੂੰ ਕੱਪੜਾ ਲੈ ਦਿਓ, ਧੀ ਦਾ ਵਿਆਹ ਕਰ ਦਿਓ।
ਸਹੀ ਗੱਲ ਆ।
ਬੱਚੇ ਪੜ੍ਹਾ ਦਿਓ, ਫੀਸਾਂ ਤਾਰ ਦਿਓ ਬੱਚਿਆਂ ਦੀਆਂ। ਠੀਕ ਹੈ ਜੀ। ਕਿਸਾਨਾਂ ਸਾਹਿਬ ਨੂੰ ਪੁੱਛੋ ਮੈਂ ਕਿੰਨੇ ਕੰਮ ਇਹਨਾਂ ਦੇ ਥਰੂ ਕਰਾਉਣਾ।
ਜੀ।
ਮੈਂ ਕਦੇ ਨਹੀਂ, ਮੈਂ ਕਹਿੰਦਾ ਪੁੱਛਿਆ ਨਾ ਕਰ ਕਿਸੇ ਨੂੰ।
کم کر کے چلے جاؤ، ਬਾਅਦ ਚ ਪਤਾ ਲੱਗਿਆ ਕਿ ਫਲਾਨਾ ਬੰਦਾ ਕੰਮ ਕਰਕੇ ਚਲੇ ਗਿਆ। ਤੁਸੀਂ ਵੀਡੀਓ ਦੇਖੋ ਕਿਸਾਨਾਂ ਸਾਹਿਬ ਦੀਆਂ, ਜ਼ਰੂਰ ਦੇਖਿਆ ਕਰੋ, Ik Pind Punjab ਦੀਆਂ ਵੀਡੀਓ ਰੋਜ਼ ਪੈਂਦੀਆਂ। ਔਰ ਕਿੰਨਾ ਪੈਸਾ ਚੜ੍ਹਦੇ ਪੰਜਾਬ ਤੋਂ ਸਰਦਾਰ ਦਿੰਦੇ ਇਹਨੂੰ, ਔਰ ਇਹ ਪ੍ਰੂਫ ਦਿੰਦਾ ਮੁੜ ਕੇ ਪਾ ਕੇ, ਬਾ ਦੇਖੋ ਤੁਸੀਂ ਪੈਸਾ ਭੇਜਿਆ ਸੀ ਤੇ ਮੈਂ
ਵੀਡੀਓ ਬਣਾ ਕੇ, ਰਸੀਦ ਬਣਾ ਕੇ ਭੇਜੀ ਦੀ ਆ।
ਠੀਕ ਆ, ਮੈਂ ਸੁਣਾ ਦਵਾਂ ਇੱਕ ਗੱਲ ਉਹ ਫਿਰ?
ਸੁਣਾ ਦਿਓ।
ਕਿਸੇ ਲੇਡੀ ਦੀ ਵੀਡੀਓ ਪਾਈ ਭਾਜੀ ਨੇ ਵੀ ਬਹੁਤ ਤੰਗ ਆ, ਚਾਰ ਬੱਚੇ ਆ, ਬੱਚੀਆਂ ਚਾਰ ਹਨਾ।
ਹਾਂ।
ਚਾਰ ਬੱਚੀਆਂ ਆ ਤੇ ਜੇਠਾਂ ਨੇ ਵੀ ਕੱਢਤੀ ਆ ਤੇ ਭਰਾਵਾਂ ਨੇ ਵੀ, ਕੋਈ ਝੱਲਦਾ ਨਹੀਂ।
ਹਾਂ।
ਠੀਕ ਹੈ ਜੀ। ਜਦੋਂ ਇਹਨਾਂ ਨੇ ਵੀਡੀਓ ਪਾਈ ਤੇ ਫਿਰ ਮੈਨੂੰ ਫੋਨ ਕਰ ਦਿੰਦੇ ਹੁੰਦੇ ਵੀ ਜਰਾ ਸੁਣੀਂ ਮਾੜੀ ਜਿਹੀ ਧਿਆਨ ਨਾਲ, ਤੇ ਫਿਰ ਮੈਨੂੰ ਦੱਸੀਂ ਕਿੱਦਾਂ ਹਨਾ। ਤਾਂ ਅਸੀਂ ਫਿਰ ਇਹਨਾਂ ਨੂੰ ਆਨਸਰ ਕੀਤਾ ਵੀ ਤੂੰ ਜਿਹੜਾ ਕੰਮ ਕਰਦਾ ਇਹ ਕਰੀ ਚੱਲ, ਸਵੇਰ ਤੱਕ ਤੂੰ ਵੇਟ ਕਰ।
ਐਨਾਲਿਸਿਸ ਕਰੇ।
ਸਵੇਰ ਤੱਕ ਕਿੰਨੇ ਲੱਖ ਰੁਪਈਆ ਇਹਨਾਂ ਨੂੰ ਆ ਗਿਆ ਸੀ ਚੜ੍ਹਦੇ ਪੰਜਾਬ ਤੋਂ ਸਰਦਾਰਾਂ ਦਾ। ਤਾਂ ਜਿਹੜੇ ਇੱਥੇ ਵਾਲੇ ਸੀ, ਕੋਈ ਸਾਊਦੀ ਅਰਬ ਬੈਠਾ, ਕੋਈ ਇੱਥੇ ਬੈਠਾ, ਉਹ ਵਿਚਾਰੀ ਨਾਲ ਵਿਆਹ ਕਰਾਉਣ ਨੂੰ ਤਿਆਰ ਹੋਏ।
ਹਾਂ, ਦੋਸਤੀ ਕਰੋਗੀ? ਉਹ ਮੈਨੂੰ ਕੋਈ 700-800 ਕਾਲ ਆ ਗਈ,
ਨੰਬਰ ਸੀਗਾ ਭਾਜੀ, ਨਹੀਂ, ਨੰਬਰ ਸੀਗਾ ਭਾਜੀ ਦਾ ਇਹਦਾ, Ik Pind Punjab Da.
ਰਾਤ ਨੂੰ।
ਫੋਨ ਇਹਨੂੰ ਆਈ ਜਾਵੇ ਰਾਤ
ਦੇਖਣਾ ਕੋਈ 100 ਕਾਲ, ਮਿਸ ਕਾਲ, ਤੇ ਕਿਤੇ ਕੋਈ 80 ਆ, ਹਜੇ ਤੇ ਆ ਰਹੇ ਆ।
ਜਿਹੜੇ
ਕਹਾਂ ਸੇ ਹੋ, ਦੋਸਤੀ ਕਰੋਗੀ?
ਹਾਂ।
ਬੜੇ ਮੂੰਹ ਮੈਂ
ਬਾਅਦ ਚ 12, 2 ਕੁ ਵਜੇ ਭਾਜੀ ਦਾ ਮੈਨੂੰ ਮੈਸੇਜ ਆਉਂਦਾ, ਕਹਿੰਦਾ ਭਾਜੀ ਮੈਂ ਤਾਂ ਫਸ ਗਿਆ। ਮੈਂ ਕੀ ਹੋ ਗਿਆ? ਕਹਿੰਦਾ ਸਾਲਾ ਮੈਨੂੰ ਤਾਂ ਮਾਰ ਲਿਆ।
ਅੱਛਾ, ਦੋ ਪੀਰਾਂ ਦੇ ਵੀ ਆਏ। ਵਾਹ। ਦੋ ਪੀਰਾਂ ਦੇ ਵੀ ਆਏ। ਹਾਂ। ਉਹਨੂੰ ਮੈਂ ਕਿਹਾ ਮੈਂ ਤੇਰਾ ਡਾਟਾ ਕਢਾ ਲਿਆ। ਮੈਂ ਇੱਕ ਨੂੰ ਕਿਹਾ, ਮੈਂ ਕਿਹਾ ਮੈਂ ਤੇਰਾ ਡਾਟਾ ਕਢਾ ਲਿਆ, ਹੁਣ ਮੈਂ ਬਚਿਆਂ ਦਾ ਵੀ ਡਾਟਾ ਕਢਾ ਲਿਆ, ਮੈਂ ਤੇਰੀਆਂ ਵਾਇਸਸ ਜਿਹੜੀਆਂ ਨਾ ਤੇਰੇ ਮੈਂ ਬਚਿਆਂ ਨੂੰ ਭੇਜਣੇ। ਕਹਿੰਦਾ ਨਾ, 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 ਮੇਰਾ ਘਰ ਤਬਾਹ ਹੋ ਜਾਣਾ ਆ, ਇਹ ਕੰਮ ਨਾ ਕਰਿਓ, ਖੁਦਾ ਦਾ ਵਾਸਤਾ ਮੇਰੇ ਬੱਚਿਆਂ ਨੂੰ ਨਾ ਪਾਇਓ। ਫਿਰ ਉਹ ਡਰ ਗਿਆ।
ਨਹੀਂ, ਉਹ ਤਾਂ ਮਜਬੂਰੀ ਦੀ ਮਾਰੀ ਉਹ ਸੀ। ਹੁਣ ਭਾਜੀ ਹੁਣੀਂ ਘਰ ਬਣਾ ਕੇ ਦਿੱਤਾ ਉਹਨੂੰ, ਵੀਡੀਓ ਤੁਹਾਨੂੰ ਦਿਖਾ ਰੈਡੀ ਹੋ ਗਿਆ ਘਰ।
ਘਰ ਬਣਾ ਤਾ ਉਹਦਾ। ਅੱਲਾਹ ਪਾਕ ਨੇ।
ਯਾਨੀ ਵੀ ਨਾ ਉਹਦੇ ਕਿਸੇ ਭਰਾ ਨੇ ਬਾਂਹ ਫੜੀ, ਨਾ ਉਹਦੇ ਦੇਰਾਂ ਨੇ ਫੜੀ।
ਬਲਕਿ ਨੱਪੀ ਆ ਜੀ ਉਹਦੀ ਹਰ ਸ਼ੈ, ਨੱਪ ਗਏ।
ਉਹ ਘਰ, ਉਹ ਬਾਕੀ ਵੀ ਦੱਬ ਗਿਆ ਵਿਚਾਰੀ ਦਾ। ਉਹਨੂੰ ਅਸੀਂ ਹੁਣ ਬਣਾ ਪਾ ਤਾ ਹੈ ਨਾ। ਪਿਛਲੇ 3 ਕੁ ਮਹੀਨੇ ਹੋਏ ਆ, ਮੈਨੂੰ ਸ਼ਾਹਿਦ ਦਾ ਮੈਸੇਜ ਗਿਆ 258 ਚੱਕ ਤੋਂ। ਹਾਂ। ਵੀ ਉਹ ਇੱਕ ਲੇਡੀ ਆਈ ਆ ਤੇ ਉਹਦੀਆਂ ਬੇਟੀਆਂ ਤਕੜੀਆਂ ਆ, ਜਿਹੜੇ ਗੁਆਂਢੀ ਮੁਸਲਮਾਨ ਮੁੰਡੇ ਆ, ਉਹ ਟਿਕਣ ਨਹੀਂ ਦਿੰਦੇ। ਹਾਂ। ਗਰੀਬ ਆ। ਤੇ ਉਹ ਕਹਿੰਦੀ ਵੀ ਜੇ ਤੂੰ ਮੈਨੂੰ ਸਰਦਾਰ ਨੂੰ ਫੋਨ ਕਰ ਵੀ ਜੇ ਮੈਨੂੰ ਇੱਟਾਂ ਸਟਾ ਦੇਵੇ ਤਾਂ ਕੰਧ ਹੋ ਜਾਵੇ ਹਨਾ, ਵੀ ਮੇਰੀ ਬੱਚੀਆਂ ਵੱਡੀਆਂ ਹੁੰਦੀਆਂ। ਉਹ ਸ਼ਾਹਿਦ ਨੂੰ ਮੈਂ ਕਿਹਾ ਵੀ ਪਹਿਲੀ ਗੱਲ ਤਾਂ ਇਹ ਹੈ ਵੀ ਇੱਟਾਂ ਸਟਾ ਕੇ ਕੰਧ ਕਰਾ ਕੇ ਦੇਣੀ, ਪੈਸੇ ਨਹੀਂ ਦੇਣੇ।
ਸਹੀ ਬਾਤ ਆ।
ਕਿਉਂ ਠੱਗੀਆਂ ਬਹੁਤ ਚੱਲਦੀਆਂ, ਅਸੀਂ ਕਿਸੇ ਨੂੰ ਪੈਸੇ ਨਹੀਂ ਦਿੰਦੇ ਭਾਜੀ।
ਸਹੀ ਬਾਤ।
ਸਾਤੋਂ ਕੋਈ ਮੰਗ ਲਵੇ, ਅਸੀਂ ਦੁੱਕੀ ਇੱਕ ਨਹੀਂ ਦਿੰਦੇ। ਅਸੀਂ ਪਹਿਲਾਂ ਐਸਟੀਮੇਟ ਲੈਂਦੇ ਆਂ। ਜੇ ਇਹਨਾਂ ਨੂੰ ਦਿੱਤਾ ਪੈਸਾ, ਇਹਨਾਂ ਦੀ ਜ਼ਿੰਮੇਵਾਰੀ ਆ ਸਾਨੂੰ ਵੀਡੀਓ ਬਣਾ ਕੇ ਦੇਣੀ। ਪਹਿਲਾਂ ਬਣਾਓ, ਜਦੋਂ ਬਣਨ ਵਾਲਾ ਆ, ਫਿਰ ਬਣਾ ਕੇ ਪਾਓ, ਹਨਾ।
ਪੂਰੀ
ਮੈਂ ਕਿਹਾ ਸ਼ਾਹਿਦ ਕਿੰਨੀ ਇੱਟ ਲੱਗਣੀ ਆ? ਕਹਿੰਦਾ ਭਾਜੀ 45,000 ਦੀ ਲੱਗਣੀ ਆ। ਮੈਂ ਉਹਨੂੰ ਰੁਪਈਆ ਭੇਜਿਆ 62,000। ਮੈਂ ਕਿਹਾ ਇੱਟ ਸਟਾ ਕੇ, ਮਿਸਤਰੀ ਲਵਾ ਕੇ, ਕੰਧ ਕਰਾ ਕੇ ਮੈਨੂੰ ਵੀਡੀਓ ਭੇਜ। ਉਹਨੇ ਮੈਨੂੰ ਇੱਟਾਂ ਸਿੱਟਦੀ ਵੀਡੀਓ ਪਾਈ, ਕੰਧ ਕਰਾ ਕੇ ਪਾਈ। ਮੇਰਾ ਕੋਈ ਨੁਕਸ, ਮੈਂ ਵੀ ਕੰਮ ਕਰਦਾ।
ਆਹੋ, ਕਿਹੜਾ ਪੁੱਤ ਦਰਖਤਾਂ ਨਾਲ
ਠੀਕ ਹੈ ਜੀ। ਸਵੇਰ ਨੂੰ 7 ਵਜੇ ਅਸੀਂ ਕੰਮਾਂ ਤੇ ਚੜ੍ਹ ਜਾਈਦਾ। ਚਾਹ ਅਸੀਂ ਗੱਡੀ ਜਾਂਦੇ ਪੀਈ ਦੀ ਆ। 12 ਘੰਟੇ ਕੰਮ ਕਰਕੇ ਆਉਣਾ। ਜੇ ਮੈਂ ਉਹ ਚੋਂ ਕੁਛ ਦੇ ਸਕਦਾ, ਤਾਂ ਜਿਹੜੇ ਮੁਸਲਮਾਨ ਭਰਾ ਸੀ ਉਹ ਵਿਆਹ ਕਰਾਉਣ ਨੂੰ ਤਿਆਰ ਹੋਏ ਰਹੇ ਉਹਨਾਂ ਤੇ ਛੇਤੀ ਵਿਆਹ ਕਰਾਈਏ।
نکلو، کوئی نہیں، ودھیا گل آ، تسیں محنتاں کیتیاں آ۔ کوئی ਪਿੰਡ ਦੀ ਗੱਲਬਾਤ ਪੁੱਛ ਲਓ، ਕੋਈ ਦੱਸ ਲਓ ਵੀ ਇੱਦਾਂ ਨਾ ਹੋਵੇ ਮੈਂ ਚੱਲ ਜਾਵਾਂ ਮੁੜ ਕੇ ਬਾਅਦ ਚ ਕਹੀ ਜਾ ਮੈਂ ਤਾਂ ਆਹ ਪੁੱਛਣਾ ਸੀ।
ਦੇਖਿਆ, ਤੁਹਾਨੂੰ ਪਤਾ ਉਹਨੇ
ਆਰਮੀ ਚ ਰਿਟਾਇਰ ਆ ਜੀ, ਆਰਮੀ ਚ।
ਆਰਮੀ ਰਿਟਾਇਰ, ਨਹੀਂ ਪਤਾ ਅੱਛਾ।
ਹੁਣ ਆਪਾਂ ਪਿੰਡ ਲਈ ਇਕੱਠੇ ਹੋਏ ਨਾ, ਪਿੰਡ ਦੀਆਂ ਗੱਲਾਂ ਕਰੀਏ। ਕਿ ਪਤਾ ਕਿਸੇ ਨੂੰ ਕਿਸੇ ਦਾ ਘਰ ਕਿੱਥੇ ਸੀ ਪੁੱਛਣਾ, ਮੈਂ ਨਕਸ਼ਾ ਬਣਾ ਕੇ ਦਿਖਾਲ ਦਿੰਨਾ ਜਾਂ ਵੀਡੀਓ ਦੇਖਣੀ ਉਹ ਮੰਗਾ ਕੇ ਦਿਖਾਲ ਦਿੰਦੇ ਆ।
ਉਹ ਡਰੋ ਨਾ, ਡਰੋ ਨਾ, ਡਰੋ ਨਾ, ਘਬਰਾ ਗਿਆ।
ਫੌਜੀ, ਫੌਜੀ ਮੈਂ ਕਹਿੰਦਾ ਪਤਾ ਹੀ ਆ।
ਇਹ ਕਿਤੇ ਬਾਰਡਰ ਤੇ ਡਿਊਟੀ ਨਹੀਂ ਲੱਗੀ ਹੋਣੀ ਹੈ ਨਾ।
ਹਾਂ, ਟਾਈਮ ਲੰਘ ਗਿਆ।
ਆਰਮੀ ਮੈਡੀਕਲ ਕੋਰ ਰਹੇ।
ਮੈਡੀਕਲ।
Army medical.
ਲੋਕਾਂ ਨੂੰ ਡਰਾਉਂਦੇ ਰਹੇ ਸੂਈਆਂ ਲਾ ਲਾ ਕੇ।
ਨਹੀਂ, ਨਹੀਂ, ਨਹੀਂ।
ਹਾਂ।
1.75 ਸਾਲ ਇੰਡੀਆ ਚ ਰਹੇ।
ਓ ਅੱਛਾ।
ਨਹੀਂ, ਬੰਗਲਾ ਦੇਸ਼।
ਬੰਗਲਾ ਦੇਸ਼।
ਕੈਦੀ ਹੋਏ ਸਨ।
Prisoner of war.
71 ਵਾਲੀ ਜੰਗ।
ਹਾਂਜੀ।
ਚਲੋ, ਉਹ ਟਾਈਮ ਇਦਾਂ ਦੇ ਸੀਗੇ।
ਹਾਂ, ਤੁਹਾਡਾ ਵੀ ਦੇਖਿਆ ਮੁਲਕ।
ਮੁਲਕ ਤੁਹਾਡਾ ਹੀ ਸੀਗਾ, ਸਾਡਾ ਤੁਹਾਡਾ ਮੁਲਕ ਦੇਖਿਆ। ਤੁਸੀਂ ਵੀ ਉਹੀ ਗੱਲ ਕਰ ਰਹੇ, ਮੁਲਕ ਤੁਹਾਡਾ ਹੀ, ਤੁਸੀਂ ਮਾਲਕ ਸੀ ਉਹਦੇ। ਹੁਣ ਵੀ ਮਾਲਕ ਹੀ ਆ, ਹੁਣ ਕਿਹੜਾ ਨਹੀਂ ਮਾਲਕ ਹੈਗੇ?
ਇੱਕੋ ਹੀ ਆ।
ਹਾਂਜੀ।
ਮੈਂ ਐਮਏ ਹਿਸਟਰੀ ਹਾਂ ਜੀ, ਪੜ੍ਹਿਆ ਤਾਰੀਖ। ਜਿਹੜੀ ਮੇਰੀ ਨਾਕਸ ਸਮਝ ਆ ਨਾ, ਉਹ ਇਹ ਹੈ ਕਿ ਜਿਹੜਾ ਸਾਡਾ ਪੰਜਾਬ ਸੀ ਨਾ ਸੰਨ 47 ਤੋਂ ਪਹਿਲੇ, ਹਕੀਕਤ ਹਾਲ ਦੇ ਵਿੱਚ ਇਹ ਪਾਕਿਸਤਾਨ ਇੰਡੀਆ ਦਾ ਬਣਨਾ ਦੁਨੀਆ ਦੀ ਸਭ ਤੋਂ ਵੱਡੀ ਹਿਜਰਤ ਆ, ਔਰ ਜਿਹਦੇ ਚ ਇਤਨੀ ਕਤਲੋ ਗਾਰਤ ਹੋਈ ਆ, ਰੂਏ ਜ਼ਮੀਨ ਤੇ ਨਹੀਂ ਹੋਈ, ਪਹਿਲੀ ਗੱਲ। ਦੂਸਰੀ ਗੱਲ ਹੈ ਕਿ ਆਪਾਂ ਹੁਣ ਤੀਸਰੀ ਨਸਲਾਂ ਆ ਗਈਆਂ ਉਹਨਾਂ ਬਜ਼ੁਰਗਾਂ ਦੀ। ਜ਼ਾਹਰ ਆ ਨੰਬਰਦਾਰ ਸਾਹਿਬ ਦੇ ਵੀ ਬੇਟੇ ਹੋਣਗੇ।
ਅੱਗੋਂ ਜੀ ਆਜ਼ਾਦ ਹੈ।
ਸਾਡਾ ਇਹੀ ਰੋਣਾ ਧੋਣਾ ਨਹੀਂ ਮੁੱਕਦਾ ਕਿ ਸਾਡੇ ਨਾਲ ਜ਼ਿਆਦਤੀ ਹੋਈ। ਇਹਦਾ ਮਤਲਬ ਜ਼ਿਆਦਤੀ ਤਾਂ ਹੋਈ ਨਾ। ਅਸਲ ਦੇ ਵਿੱਚ ਉਸ ਵਕਤ ਲੀਡਰਸ਼ਿਪ ਦਾ ਫੁਕਦਾਨ ਸੀ ਪੰਜਾਬ 'ਚ। ਹਾਂ, ਅਸੀਂ ਹਰ ਮਹਿਫਲ 'ਚ ਜਾਂਦੇ ਹਾਂ, ਤੁਸੀਂ ਵੀ ਇੱਕ ਨਾਂ ਸੁਣਿਆ ਚੌਧਰੀ ਅਬਦੁਰਰਹਿਮਾਨ, ਅਹਿਸਨ ਇਕਬਾਲ ਦਾ ਨਾਨਾ, ਇੰਤਹਾ ਦਾ ਮੇਰੀ ਨਾਕਸ ਨਜ਼ਰ ਗੱਦਾਰ ਆਦਮੀ ਸੀ, ਮੁਸਲਮ ਦੁਸ਼ਮਣ, ਨਹਿਰੂ ਦਾ ਪਿੱਠੂ, ਕਾਰੇ ਖਾਸ। ਉਸ ਜਿਹੇ ਪੰਜ ਸੱਤ ਬੰਦੇ ਜਿਹੜੇ ਇਸ ਪੰਜਾਬ ਦੇ ਐਮਐਲਏ ਸੀ ਨਾ, ਉਹਨਾਂ ਨੇ ਇਹ ਵੰਡ ਕਰਾਈ ਸੀ ਸਾਜ਼ਿਸ਼। ਉਹਨਾਂ ਨੇ ਹੀ ਰਾਤੋਂ ਰਾਤ ਇਹ ਉਹ ਜ਼ਿਲ੍ਹੇ ਜਿਹੜੇ ਨਾ ਉੱਧਰ ਦਵਾਏ ਸੀ।
ਪੰਜ ਜ਼ਿਲ੍ਹੇ ਜੇਹੜੇ।
ਪੰਜ ਜ਼ਿਲ੍ਹੇ ਜਿੱਥੋਂ ਆਪਣੇ ਬਜ਼ੁਰਗਾਂ ਨੂੰ ਇਹ ਆ ਵੀ ਕਿਸੇ ਪੈਰੀਂ ਜੁੱਤੀ ਨਾ ਪਾਈ, ਜਿਸ ਹਾਲ ਸੀ ਉਂਝ ਹੀ ਨੱਸ ਪਏ। ਅੱਛਾ, ਉਹਦੇ ਨਾਲ
ਬੰਦਾ ਆਪਣਾ ਚਲੇ ਗਿਆ, ਹਿਸਟਰੀ ਤੋਂ ਹੀ ਸੁਣਾਉਣ ਹੋਣ ਲੱਗ ਪਿਆ।
ਉਹਦੇ ਨਾਲ ਨਾਲ ਮੁਸਲਮ ਤੋਂ ਹਟ ਕੇ
ਆ ਜਾਓ ਭਾਜੀ, ਆ ਜਾਓ।
ਸਿੱਖ ਬਰਾਦਰੀ ਦੇ ਵਿੱਚ ਵੀ ਕੋਈ ਸਮਝਦਾਰ ਲੀਡਰ ਨਹੀਂ ਸੀ 46-47 ਤੋਂ ਪਹਿਲਾਂ। ਕਾਸ਼ ਅਗਰ ਇਹਨਾਂ 'ਚ ਵੀ ਕੋਈ ਲੀਡਰ ਹੁੰਦਾ, ਉਹ ਸਾਡੇ ਦੋ ਲੀਡਰ ਆਪਸ 'ਚ ਬਾਹਮੀ ਇਤਫਾਕ ਦੇ ਨਾਲ ਬਹਿ ਜਾਂਦੇ ਤੇ ਉਹ ਆਪਣੀ ਇੱਕ ਤੀਸਰੀ ਰਾਹ ਕੱਢਦੇ।
ਕਮ ਅਜ਼ ਕਮ ਪੰਜਾਬ ਦੀ, ਮੁਸ਼ਤਰਕਾ ਪੰਜਾਬ ਦੀ ਖੁਦ ਮੁਖਤਾਰੀ ਲੈ ਲੈਂਦੇ। ਸਾਡੀਆਂ ਜ਼ਮੀਨਾਂ, ਸਾਡੇ ਘਰ, ਸਾਡੀਆਂ ਨਸਲਾਂ اوہ ਕਾਇਮ ਤਾਂ ਰਹਿੰਦੀਆਂ ਨਾ, ਜਿਨ੍ਹਾਂ ਨੂੰ ਇੰਨੀ ਪਰੇਸ਼ਾਨੀਆਂ ਹੋਈਆਂ। ਇੱਥੇ ਤੇ ਮਾਵਾਂ ਨੂੰ ਪੁੱਤਰ ਨਹੀਂ ਲੱਭੇ, ਮਾਵਾਂ ਨੂੰ ਧੀਆਂ ਨਹੀਂ ਲੱਭੀਆਂ ਉਸ ਉਜਾੜੇ 'ਚ। ਉਹ ਕਿਹੜੀ ਹਿਜਰਤ ਆ ਬਈ? ਕਿਸ ਅਸੂਲ ਦੇ ਤਹਿਤ ਹੋਈ ਆ ਕਿ ਜਿਹਦੀ ਸਿਰਫ ਆਪਾਂ ਕਹੀਏ ਕਿ ਇਹ ਜਿਹੜਾ ਪਿੰਡ ਅਸੀਂ ਬਰਬਾਦ ਕਰਨਾ, ਠੀਕ ਹੈ, ਇਹ ਤਾਂ ਕੋਈ ਗੱਲ ਨਾ ਹੋਈ। ਮਕਸਦ ਇਹ ਹੈ ਕਿ ਉਸ ਪਿੰਡ ਨੂੰ ਅਸੀਂ ਖੁਸ਼ਹਾਲ ਕਰੀਏ, ਉਹਨੂੰ ਰੈਨੋਵੇਟ ਕਰੀਏ, ਉਹਨੂੰ ਅੱਛਾ ਬਣਾਈਏ।
ਸਹੀ ਬਾਤ।
ਸਮਝਦਾਰੀ ਤੇ ਇਹ ਆ ਨਾ, ਨਾ ਕਿ ਅਸੀਂ ਉਹਨੂੰ ਤਬਾਹ ਕਰਨਾ।
ਸਾਂਭਣਾ ਸਾਡਾ ਫਰਜ਼ ਆ।
ਉਹਨਾਂ ਨੇ ਉੱਥੇ ਦਿੱਲੀ, ਬੰਬਈ ਬਹਿ ਕੇ, ਕਰਾਚੀ ਬਹਿ ਕੇ ਐਸਾ ਕਰਕੇ, ਹੁਣ ਮੈਨੂੰ ਇਹ ਦੱਸੋ, ਇੰਡੀਆ ਦੇ ਪੰਜਾਬ ਨੂੰ ਤੇ ਪਾਕਿਸਤਾਨ ਦੇ ਪੰਜਾਬ ਨੂੰ ਕੱਢ ਦਓ ਹੁਣ ਮੌਜੂਦਾ ਸੂਰਤ ਦੋਨਾਂ ਮੁਲਕਾਂ ਚੋਂ, ਦੋਵਾਂ ਮੁਲਕਾਂ ਦੇ ਪੱਲੇ ਹੀ ਸ਼ੈ ਕੋਈ ਨਹੀਂ।
ਤੇ ਉਹਦਾ ਮਾਲਕ ਕੌਣ ਆ ਪੰਜਾਬ ਦਾ? ਆਪਾਂ, ਤੁਸੀਂ।
ਹਾਂ।
ਠੀਕ ਹੈ ਜੀ।
ਤੇ ਸਟੋਰੀ ਆਪਾਂ ਤੀਜੇ ਦੀ ਸੁਣਾਈ ਜਾਂਦੇ ਆ।
ਸਟੋਰੀ ਅਸੀਂ ਉਹ ਤਾਰੀਖ ਲਈ ਹੈ ਜੀ, ਫਲਾਨਾ ਲੀਡਰ ਤੇ ਢਮਕਾਨਾ ਲੀਡਰ। ਹੁਣ ਜਦੋਂ ਸਾਨੂੰ ਤੁਹਾਨੂੰ ਹੋਸ਼ ਆਈ, ਆਪਾਂ ਪ੍ਰੈਕਟੀਕਲ ਆਏ ਸਿਆਸਤ 'ਚ, ਮੈਨੂੰ ਦੱਸੋ ਇਹਨਾਂ ਤੋਂ ਕੋਈ ਗੰਦਾ ਬੰਦਾ ਹੈ?
ਜਿਹੜੇ ਬੰਦੇ ਉਸ ਵੇਲੇ ਤੁਹਾਡੇ ਕੰਮ ਕਰਦੇ ਸੀ, ਜਿਹੜੇ ਵੀ ਹੁਣ ਆਪਾਂ
ਆਪਣੇ ਉੱਥੇ ਦੇ ਨੌਕਰ, ਮੁਲਾਜ਼ਮ
ਘਰਾਂ ਦੇ, ਜਿਹੜੇ ਤੁਹਾਡੇ ਉਹ ਬੰਦੇ ਕੰਮ ਕਰਦੇ ਸੀ, ਉਹਨਾਂ ਦੇ ਸਾਰਿਆਂ ਦੇ ਮੁੰਡੇ ਕੋਈ ਅਮਰੀਕਾ ਬੈਠਾ, ਕੋਈ ਕੈਨੇਡਾ ਬੈਠਾ, ਉਹ ਬਾਹਰ ਗਏ ਔਰ ਉਹਨਾਂ ਦੇ ਕੋਠੀਆਂ ਪਈਆਂ ਆ।
ਹਾਂ, ਕੋਠੀਆਂ।
ਸਹੀ।
ਠੀਕ ਹੈ ਜੀ।
ਉੱਥੇ ਰਹਿ ਗਏ, ਉਹ ਤਰ ਗਏ।
ਇਹ ਮਕਸਦ ਗੱਲ ਦਾ ਲੁੱਬੇ ਲੁਆਬ ਮੇਰਾ ਵੀ ਇਹੀ ਸੀ।
ਨਹੀਂ, ਜਿਹੜੇ ਕਾਮੇ ਸੀ ਲੋਕ। ਉਹਨਾਂ ਨੇ ਇੰਨੀ ਤਰੱਕੀ ਕਰ ਲਈ ਆ।
ਤਰੱਕੀ ਕਰ ਲਈ।
ਤੇ ਜੇ ਤੁਸੀਂ ਲੋਕ ਉੱਥੇ ਜ਼ਮੀਨਾਂ ਦੇ ਇੰਨੀਆਂ ਦੇ ਮਾਲਕ ਸੀ, ਤੁਸੀਂ ਉੱਥੇ ਹੁੰਦੇ, ਤੁਸੀਂ ਕਿੰਨੀ ਤਰੱਕੀ ਕਰਦੇ?
ਕਰਦੇ।
ਮੇਰਾ ਕਹਿਣ ਦਾ ਮਕਸਦ ਇਹ ਆ ਕਿ ਆਪਾਂ ਜਿਹੜਾ ਫੋਕਸ ਹੈ ਨਾ, ਕਹਿੰਦਾ ਐਨਰਜੀ ਜਿਹੜੀ ਹੈ ਜਵਾਨੀ, ਜੇ ਕੰਧਾਂ ਟੱਪਦੇ ਲੰਘਾ ਲਏ ਤਾਂ ਮਿੱਤਰਾ ਫਿਰ ਬਾਅਦ ਦੇ ਵਿੱਚ ਤਾਂ ਫਿਰ ਨੀਵੀਂ ਪਾ ਕੇ ਬੈਠਣਾ ਪੈਣਾ। ਗੱਲ ਸਮਝੇ ਨਾ? ਜਵਾਨੀ ਦਾ ਟਾਈਮ ਨਾਲ ਸਾਂਭੀ ਹੋਵੇ ਨਾ, ਜਵਾਨੀ ਤੇ ਕਣਕ ਪੱਕੀ ਉਹ ਵੱਢਣੀ ਟਾਈਮ ਨਾਲ ਚੰਗੀ ਹੁੰਦੀ ਆ। ਆਪਾਂ ਉਹ ਟਾਈਮ ਨਾਲ ਨਹੀਂ ਫਲ ਕੱਟਿਆ, ਆਪਾਂ ਇੱਕ ਦੂਜੇ ਦੇ ਕਹੇ ਤੇ ਉੱਠ ਖੜੇ ਮਗਰ। ਹੋਰ ਕਿਤੇ ਜਿੰਨੀ ਜੇ ਹੁਣ ਜਿਸ ਬੰਦਾ 1800 ਏਕੜ ਦਾ ਮਾਲਕ ਹੈ ਯਾਰ, ਉਹਨੂੰ ਉੱਠਣ ਦੀ ਕੀ ਲੋੜ, ਕੌਣ ਠਾਲ ਸਕਦਾ?
ਹਾਂ।
ਗੱਲ ਤੇ ਇੱਥੇ ਆ ਜਾਂਦੀ ਨਾ, ਆਪਾਂ ਉੱਠੇ ਕਿਹਦੇ ਮਗਰ?
ਉਹ ਲੀਡਰਸ਼ਿਪ ਨੇ ਨਾ ਗਲਤ ਲਾਈਨ ਦੇ ਦਿੱਤੀ।
ਮੈਸੇਜ ਜਿਹੜਾ ਉਹ ਕਲੀਅਰ ਨਹੀਂ ਪਹੁੰਚਾਇਆ।
ਮਾਰੇ ਗਏ, ਲੁੱਟੇ ਗਏ, ਬਸ ਹੁਣ ਨਿਕਲ ਚੱਲੋ, ਨਿਕਲ ਚੱਲੋ।
ਆਹੋ, ਉਹ ਕੁੱਤੇ ਕੰਨ ਵਾਲੀ ਗੱਲ। ਹਾਂਜੀ, ਸੋ ਗੱਲ ਹੈਗੀ ਇਹ ਕਿ ਇਹ ਜਿਹੜੀ ਆਮ ਤਾਰੀਖ ਲਿਖੀ ਜਾਂਦੀ ਨਾ ਆ, ਤੁਸੀਂ ਹੁਣ ਆਪਾਂ ਅੱਜ ਕੱਲ੍ਹ ਆਪਾਂ ਨੂੰ ਬੜੀ ਅਵੇਅਰਨੈਸ ਆ, ਚੈਨਲ ਚੱਲ ਰਹੇ ਆ, ਤੇ ਆਪਾਂ ਰਾਤ ਨੂੰ ਜਦੋਂ ਸੁਣਦੇ ਆ ਤੇ ਆ ਬੱਚਾ ਵੀ ਜੱਜ ਕਰ ਲੈਂਦਾ ਵੀ ਇਹ ਸਹਾਫੀ ਝੂਠ ਬੋਲ ਰਿਹਾ। ਇਸੇ ਤਰ੍ਹਾਂ ਬੜਾ, ਇਸੇ ਤਰ੍ਹਾਂ ਆਪਣਾ ਤਾਰੀਖ ਜਿਹੜੀ ਲਿਖੀ ਜਾਂਦੀ ਨਾ, ਇਹ 90% ਝੂਠ ਤੇ ਮਬਨੀ ਹੁੰਦੀ ਹੈ, ਮੁਬਾਲਗਾ ਆਰਾਈ, ਆਪਣੇ ਖਿਆਲਾਤ ਨੂੰ। ਹਾਂਜੀ।
ਤਾਰੀਖ ਲਿਖਣ ਵਾਲੇ
ਬਦਕਿਸਮਤੀ, ਹਾਂ, ਪੇਡ ਬੰਦੇ ਸੀ। ਬਦਕਿਸਮਤੀ ਇਹੀ ਹੈ ਕਿ ਉਦੋਂ ਬੰਦਾ ਹੀ ਕੋਈ ਨਹੀਂ ਸੀ, ਉਦੋਂ ਲੀਡਰ ਹੀ ਕੋਈ ਨਹੀਂ ਸੀ ਇੱਥੇ। ਐਸ ਪੰਜਾਬ ਦਾ ਉਹ ਖਿਜ਼ਰ ਜਿਹਾ ਟਵਾਣਾ ਸੀ, ادھر دے اوہ ہولڈ سی دلی توں، ਬੰਬੇ ਤੋਂ ਆਪਣਾ اوہ نہرو ਹੋਣਾਂ ਦਾ۔ اگے آ ਚੌਧਰੀ ਅਬਦੁਲ ਰਹਿਮਾਨ ਚੌਧਰੀ ਆ, ਸਾਡੇ ਕੰਨ ਭਾਗਾਂ ਨਾ ਸੁਣ ਸੁਣ। ਥਰਡ ਕਲਾਸ ਆਦਮੀ, ਗੱਦਾਰ ਮੁਸਲਮਾਨਾਂ ਦਾ, ਠੀਕ ਹੈ?
ਤੁਸੀਂ
ਉਹਦੀ ਸਜ਼ਾ ਭੁਗਤ ਰਹੇ।
ساڈے علاقے ਨਵਾਬ ਸਿਰ ਵਸੀ
ਤੁਸੀਂ ਪਹਿਲਾਂ ਦੇਖੋ ਨਾ, ਤੁਸੀਂ ਹੁਣ ਆਪਾਂ ਆਮ ਇਨਸਾਨ ਬੈਠੇ ਆ, ਤੁਹਾਨੂੰ ਆਪਣੇ ਹਾਲਾਤਾਂ ਦਾ ਵੀ ਪਤਾ।
ਮੈਂ ਕਹਿੰਦਾ ਇੱਥੇ ਆ ਕੇ।
ਟਾਕਣ ਵੀ ਆਪਣੇ ਕੋਲ ਕਿਸੇ ਕੋਲ ਪੰਜ ਖੇਤ ਆ, ਕਿਸੇ ਕੋਲ 10 ਆ।
ਹਾਂ।
ਹੁਣ 10 ਵਾਲਾ ਤਾਂ ਕੋਈ ਰਿਹਾ ਹੁਣ?
ਕੋਈ ਰਿਹਾ।
ਠੀਕ ਆ।
ਕੁਛ
ਤੇ ਜਦੋਂ ਤੁਸੀਂ 47 ਚ ਆਏ, ਉਦੋਂ ਤੁਸੀਂ 50 50 ਖੇਤਾਂ ਦੇ ਮਾਲਕ ਸੀ। ਉਹ ਕਿੱਥੇ ਗਈ ਜ਼ਮੀਨ ਸਾਡੀ?
ਮੁੱਕ ਗਈ।
ਠੀਕ ਆ। ਜਿਹੜੇ ਲੀਡਰ ਆ, ਜਿਹਨਾਂ ਨੂੰ ਆਪਾਂ ਲੀਡਰ ਕਹਿੰਦੇ ਆ, ਅੱਜ ਲੀਡਰ ਕਹਿੰਦੇ ਆ, ਜਦੋਂ ਉਹ ਤੁਹਾਡੇ ਕੋਲ ਆਣ ਕੇ ਹੱਥ ਜੋੜਦਾ, ਉਦੋਂ ਦੇਖੋ ਇਹਦੇ ਕੋਲ ਕੀ ਆ। ਉਹਦੇ ਕੋਲ ਕੋਈ ਸਾਲਾ ਕਿਰਾਏ ਤੇ ਬੈਠਾ ਹੁੰਦਾ।
ਜਿਹਨੇ ਮੈਂ ਐਮਪੀ।
ਠੀਕ ਆ ਜੀ। ਆ ਹੁਣ ਵੀਰਾ ਜੀ ਆ, ਸਿਹਤ ਸੂਤ ਠੀਕ ਆ, ਕੱਦ ਵੀ ਠੀਕ ਆ, ਇਹਦੇ ਮੂਹਰੇ ਆਣ ਕੇ ਹੱਥ ਜੋੜ ਦੇਣਾ। ਜਿੱਦਣ ਉਹ ਵੋਟਾਂ ਜਿੱਤ ਗਿਆ, ਜਦੋਂ ਇਹਨੇ ਜਿਹੜਾ ਮਿਲਣ ਆਉਣਾ, ਕਹਿਣਾ ਅੱਛਾ ਸ਼ਾਮ ਨੂੰ ਆਈਂ। ਆਪਾਂ ਵੋਟ ਲੈਣ ਲੱਗੇ ਦੇਖੀਏ ਵੀ ਵੋਟ ਦੇਣ ਕਿਹਨੂੰ ਲੱਗੇ ਆ। ਅੱਛਾ, ਉਦੋਂ ਬਾਅਦ ਕੀ ਹੁੰਦਾ? ਪੈਂਦੀ ਸਾਡੇ ਪਹਿਲਾਂ ਗੱਡੀ ਆਉਂਦੀ ਵੱਡੀ ਸਾਰੀ, ਫਿਰ ਕੋਠੀ ਆਉਂਦੀ ਆ। ਇਹ ਵੀ ਦੇਖੀ ਜਾਂਦਾ ਵੀਰਾ ਜੀ ਵੀ ਕੀ ਹੋ ਗਿਆ, ਇਹ ਤਾਂ ਮੇਰੇ ਮੂਹਰੇ ਹੱਥ ਜੋੜਦੇ ਜੇ ਵੋਟਾਂ ਲੈਣੀਆਂ ਸੀ। ਠੀਕ ਹੈ ਨਾ? ਦੋ ਚਾਰ ਵਾਰੇ ਜਾਂਦਾ, ਮੁੜ ਕੇ ਗਾਲਾਂ ਕੱਢੀ ਜਾਂਦਾ, 5 ਸਾਲ ਪਹਿਲਾਂ ਮੈਂ ਵੋਟ ਮੈਂ ਪਵਾਈ, ਤੈਨੂੰ ਪਵਾਤੀ ਭਗੌਰਾਂ ਨੇ ਸਾਰਿਆਂ ਦੀ, ਤੂੰ ਹੁਣ ਮੇਰੀ ਗੱਲ ਵੀ ਨਹੀਂ ਸੁਣਦਾ। ਕਿ ਉਹ ਜਿਹੜਾ ਗੌਰਮੈਂਟ ਦਾ ਪੈਸਾ ਆ ਰਿਹਾ, ਉਹ ਪਿੰਡ ਤੇ ਲੱਗਣਾ ਹੁੰਦਾ। ਉਹ ਫੰਡ ਜੋ ਆਪੇ ਸਾਈਨ ਕਰੀ ਜਾਂਦਾ, ਆਪੇ ਕੈਸ਼ ਕਰੀ ਜਾਂਦਾ। ਇਹ ਆਪਣੇ ਫਰਜ਼ ਜਿਹੜੇ ਪੇਂਡੂ ਦੇ ਪਿੰਡ ਦੀ ਲੀਡਰਸ਼ਿਪ ਆ। ਪਹਿਲਾਂ ਇੱਕ ਲੀਡਰ ਹੁੰਦਾ ਘਰ ਦਾ, ਮੰਨਦੇ ਨਾ ਆਪਾਂ, ਬਜ਼ੁਰਗ ਲੀਡਰ ਹੁੰਦਾ। ਆਪਣੀ ਬੇਬੇ ਲੀਡਰ ਹੁੰਦੀ ਆ, ਉਹਦੇ ਕੋਲ ਚਾਬੀਆਂ ਹੁੰਦੀਆਂ, ਉਹਨੇ ਪੈਸਾ ਲੈਣਾ ਦੇਣਾ, ਸੂਟ ਕਿਸੇ ਨੂੰਹ ਨੂੰ ਦੇਣਾ, ਧੀ ਨੂੰ ਦੇਣਾ, ਮਾਸੀ ਦੀ ਕੁੜੀ ਨੂੰ, ਉਹ ਦਿੰਦੀ ਆ। ਤੇ ਕਿਸੇ ਨੂੰ ਪਿਆਰ ਦੇਣਾ ਤੇ ਬਾਪੂ ਦਿੰਦਾ ਹੁੰਦਾ ਸੀ, ਬਾਪੂ ਕੋਲ ਪੈਸੇ ਹੁੰਦੇ ਸੀ ਤਾਂ ਤਰੱਕੀ ਤਾਂ ਸੀ। ਹੁਣ ਪੁੱਤ ਦੀ ਜੇਬ ਜੁਦੀ ਆ।
ਹਾਂ।
ਠੀਕ ਹੈ ਨਾ? ਬਾਪੂ ਦੀ ਜੁਦੀ ਆ, ਮਾਂ ਦੀ ਜੁਦੀ ਆ, ਤਿੰਨਾਂ ਦੇ ਆਪੋ ਆਪਣੇ ਖਰਚੇ ਆ ਤੇ ਮਰ ਵੀ ਤਾਂ ਹੀ ਰਹੇ ਆ।
ਉਹ ਕਦਰ ਵੀ ਸੀ ਨਾ ਉਦੋਂ, ਜਿਹਦੇ ਕੋਲ ਹੈਗੀ।
ਠੀਕ ਹੈ ਨਾ?
ਕਿਸੇ ਨਾ ਕਿਸੇ ਤਰੀਕੇ ਨਾਲ ਇੱਕ ਦੂਜੇ ਨਾਲ ਜੁੜੇ ਹੋਏ ਸੀ।
ਲੀਡਰ ਪਹਿਲਾਂ ਉਹ ਘਰ 'ਚ ਹੁੰਦਾ, ਉਹ ਲੀਡਰ ਉੱਠ ਕੇ ਫਿਰ ਗਲੀ 'ਚ ਜਾਂਦਾ। ਧਿਆਨ ਨਾਲ ਸੁਣਿਓ, ਉਹ ਗਲੀ 'ਚ ਜਾਂਦਾ, ਜੇ ਗਲੀ 'ਚ ਉਹ ਪਾਸ ਹੋ ਜਾਵੇ ਫਿਰ ਪਿੰਡ 'ਚ ਜਾਂਦਾ। ਜੇ ਪਿੰਡ ਉਹਨੂੰ ਚੁਣ ਲੈਂਦਾ ਲੀਡਰ, ਫਿਰ ਉਹ ਕਸਬੇ 'ਚ ਜਾਂਦਾ, ਕਸਬੇ ਤੋਂ ਬਾਅਦ 'ਚ ਫਿਰ ਸ਼ਹਿਰ 'ਚ ਜਾਂਦਾ। ਠੀਕ ਆ। ਅੱਜ ਦਾ ਲੀਡਰ ਕੀ ਹੁੰਦਾ? ਪਹਿਲਾਂ ਇੱਥੇ ਝਾੜੂ ਮਾਰਨ ਡਿਆ ਹੁੰਦਾ ਤੁਹਾਡੇ, ਤੁਸੀਂ ਕਹਿੰਦੇ ਇਹ ਠੀਕ ਆ ਵੀ ਲੋਅਰ ਕਲਾਸ ਦਾ ਹੈਗਾ, ਇਹਨੂੰ ਪਾ ਦਿਓ ਵੋਟਾਂ, ਇਹਦੀ ਟਰਨ ਨਾਲ ਪੈਸੇ ਆ ਜੂਗੇ।
ਹਾਂ।
ਉਹ ਝਾੜੂ ਵੀ ਛੱਡ ਜਾਂਦਾ, ਉਹਦੇ ਪੈਸੇ ਆਉਂਦੇ ਉਹ ਵੀ ਲੈ ਜਾਂਦਾ। ਠੀਕ ਨਹੀਂ ਗੱਲ? ਮੇਰਾ ਕਹਿਣ ਦਾ ਮਕਸਦ ਇਹ ਆ ਕਿ ਆਪਾਂ ਪਛਾਣੀਏ ਜਿਹੜੀ ਸਾਡੀ ਡਿਊਟੀ ਆ। ਆਪਾਂ ਵੀ ਉਹਦੇ ਵਾਂਗੂ ਜੰਮੇ ਆ, ਸਾਡੇ ਵੀ ਦੋ ਹੱਥ ਆ। ਮੇਰੇ ਤੋਂ ਵੋਟ ਤਾਂ ਤਾਂ ਮੰਗੇ ਜੇ ਤੂੰ ਕੁਛ ਕੀਤਾ ਹੋਵੇ, ਜੇ ਕਰਨਾ ਤਾਂ ਕੀ ਮੈਨੂੰ ਦੱਸ ਤਾਂ ਸਹੀ। ਸਾਡੀਆਂ ਬੱਚੀਆਂ ਆ, ਇਹਨਾਂ ਨੂੰ ਮੈਡੀਕਲ ਦੀ ਬਹੁਤ ਜ਼ਰੂਰਤ ਆ, ਇਹਨਾਂ ਨੂੰ ਪੜ੍ਹਾਓ। ਠੀਕ ਆ। ਮੇਰੀ ਬੇਟੀ ਪਾਇਲਟ ਆ, ਪਲੱਸ ਇੰਸਟ੍ਰਕਟਰ ਆ, ਪਾਇਲਟ ਤਿਆਰ ਵੀ ਕਰਦੀ ਆ ਉਹ। ਮੇਰਾ ਕਹਿੰਦਾ ਮੈਂ ਇਹਨੂੰ ਖੁੱਲ੍ਹ ਛੁੱਟੀ, ਜੋ ਕਰ ਸਹੀ ਕਰ ਲਾ। ਬੱਚੇ ਨੂੰ ਉਹਦੇ ਕਾਬਲ ਬਣਾ ਦਿਓ ਕਿ ਕੱਲ੍ਹ ਨੂੰ ਉਹਨੂੰ ਕਿਸੇ ਦੀ ਗੱਲ ਸੁਣਨੀ ਨਾ ਪਵੇ। ਜੇ ਉਹਨੂੰ ਕਿਤੇ ਮੂਵ ਹੋਣਾ ਵੀ ਪੈ ਜਾਵੇ, ਵੱਡੇ ਸ਼ਹਿਰ ਜਾਣਾ ਪੈ ਜਾਵੇ, ਉਹਦੀ ਜੌਬ ਪੱਕੀ ਆ, ਕਿਉਂਕਿ ਉਹ ਡਿਗਰੀ ਵੀ ਆ। ਡਿਗਰੀ ਦੇ ਨਾਲ ਨਾਲ ਜਿਹੜੀ ਆ ਲਾਈਫ ਦੀ ਤਲੀਮ ਆ, ਉਹ ਘਰੋਂ ਮਾਂ ਕੋਲੋਂ ਮਿਲਦੀ ਆ, ਦਾਦੀ ਕੋਲੋਂ ਮਿਲਦੀ, ਪੇ ਕੋਲੋਂ ਮਿਲਦੀ ਆ। ਬੈਠਣਾ ਕਿੱਦਾਂ, ਚਾਚੇ ਨੂੰ ਕੀ ਕਹਿਣਾ, ਚਾਚੇ ਨਾਲ ਕਿੱਦਾਂ ਡੀਲ ਕਰਨੀ, ਚਾਚੀ ਨਾਲ ਕਿੱਦਾਂ ਕਰਨੀ ਆ, ਭੂਆ ਆ ਗਏ, ਭੂਆ ਨੂੰ ਕੀ ਕਹਿਣਾ ਆਪਾਂ, ਉਹ ਘਰੋਂ ਮਿਲਣੀ ਆ। ਮਾਸਟਰ ਚੰਗਾ ਟੀਚਰ ਹੋ ਸਕਦਾ, ਜ਼ਰੂਰੀ ਨਹੀਂ ਕਿ ਉਹ ਅਕਲਮੰਦ ਹੋ ਸਕਦਾ। ਹੋ ਸਕਦਾ ਘਰ ਦੇ ਹਾਲਾਤ ਸਾਡੇ ਨਾਲੋਂ ਬਿਹਤਰ ਹੋਣ। ਇਸ ਕਰਕੇ ਆਪਣੀਆਂ ਜ਼ਿੰਮੇਵਾਰੀਆਂ, ਆਪਣੇ ਬੱਚਿਆਂ ਨੂੰ ਪੜ੍ਹਾਓ, ਭਤੀਜੇ ਭਤੀਜੀਆਂ ਦਾ ਧਿਆਨ ਰੱਖੋ, ਕਿਉਂਕਿ ਨਸ਼ਾ ਬਹੁਤ ਵਧੀ ਜਾਂਦਾ, ਨਸ਼ੇ ਤੋਂ ਬਚੋ। ਗੱਲ ਇਹ ਹੈ ਕਿ ਜੇ ਆਪਾਂ ਪੀੜ੍ਹੀ ਆਪਣੀ, ਹੁਣ ਗੱਲ ਕੀਤੀ ਵੀ ਕਿੱਡੇ ਕਿੱਡੇ ਕੱਦ ਸੀ ਵੀਰਾ ਜੀ, ਅਸੀਂ ਕੱਦ ਕਿੱਦਾਂ ਸੀ ਇਹਨਾਂ ਦਾ, ਕਿੱਡਾ ਕੱਦ? ਸਾਡੇ ਬਜ਼ੁਰਗ ਦੇ 7-7 ਫੁੱਟ ਸੀ।
ਹਾਂ,
ਹੁਣ ਗਾਹਾਂ ਕਿੰਨੇ 7 ਫੁੱਟ ਹੁੰਦੇ? ਹੁੰਦੇ ਹੀ ਨਹੀਂ।
5 ਫੁੱਟ।
ਠੀਕ ਆ। ਆਪਣੇ ਘਰਾਂ ਦੇ ਵਿੱਚ ਦੁੱਧ ਵਿਕਦਾ ਨਹੀਂ ਸੀ, ਹੁਣ ਆਪਾਂ ਘਰ ਰੱਖਦੇ ਨਹੀਂ। 10-15 ਕਿਲੋ ਰੋਜ਼ ਦੁੱਧ ਰਿੜਕ ਹੁੰਦਾ ਸੀ, ਲੱਸੀ ਬਣਦੀ ਸੀ, ਲੋਕੀ ਲੱਸੀ ਆਪਣੇ ਘਰਾਂ ਚੋਂ ਲਿਜਾਂਦੇ ਸੀ। ਹੁਣ ਅਸੀਂ ਡੱਬੇ ਚੱਕ ਕੇ ਤੁਰੇ ਜਾਂਦੇ ਆ।
ਮੱਝਾਂ ਵਾਲਿਆਂ ਦੇ ਘਰ ਨਹੀਂ ਦੁੱਧ ਲੱਭਦਾ।
ਤੁਹਾਡਾ ਜਿਹੜਾ ਪਿੰਡ ਆ, ਮੈਂ ਤੁਹਾਨੂੰ ਦੱਸ ਚਲਾ, ਬਹੁਤ ਵਧੀਆ ਆ। ਹਰ ਇੱਕ ਘਰ ਹੈ, ਸਭ ਗਲੀਆਂ ਵੀ ਉੱਥੇ, ਸਭ ਕੁਝ ਉਹੀ ਆ, ਵਧੀਆ ਆ। ਔਰ ਅਸੀਂ ਲੋਕਾਂ ਨੇ ਬਹੁਤ ਜਾ ਕੇ ਉੱਥੇ ਤਰੱਕੀ ਕੀਤੀ। ਉਹ ਪਿੰਡ ਸਾਨੂੰ, ਮੈਂ ਖੁਦ ਕਹਿੰਦਾ ਕਿ ਮੈਂ
ਉਹ ਤੁਹਾਨੂੰ ਮਾਫ ਬੈਠਿਆ ਪਿੰਡ।
ਹਰ ਕੋਈ ਮਾਫ ਵੀ ਬੈਠਦਾ ਕਿ ਪਿੰਡ ਚਲੇ ਗਿਆ।
ਪਿੰਡ ਗਿਆ, ਤੁਹਾਨੂੰ ਮਾਫ ਬੈਠਿਆ ਨਾ।
ਤੇ
ਮਾਫ ਵਾਲੀ ਗੱਲ ਦੱਸਾਂ ਕਿ ਉਹਨਾਂ ਦੀ ਗੱਲਾਂ ਤਾਂ ਦੇਖੋ।
ਹਾਂ।
ਮੈਂ ਕਹਿੰਦਾ ਕਿ ਜੇ ਮੈਂ, ਹਾਂ, ਕਰੋ ਕਰੋ।
ਤੇ ਇਹਨਾਂ ਲੋਕਾਂ ਨੂੰ ਬਹਿਣਾ ਚਾਹੀਦਾ, ਉਹਨਾਂ ਦੀ ਗੱਲਾਂ 'ਚ ਦੇਖੋ ਕਿੰਨਾ ਸਰੂਰ, ਕਿੰਨੀ ਸੋਚ ਆ।
ਸੋਚ
ਦੇਖੋ, ਉਹ ਭਗੌਰਾਂ 'ਚ ਰਹਿੰਦੇ ਹੋਇਆ ਉਹਨਾਂ ਨੂੰ ਇਹ ਸੋਚ ਆਈ ਵੀ ਭਗੌਰਾਂ ਦੇ ਬੰਦੇ ਯਾਰ ਮੈਂ ਉਹਨਾਂ ਨੂੰ
ਅਸੀਂ ਇਹ ਦੇਖਦੇ ਪਏ ਉਹ ਕਿਹੜੇ ਬੰਦੇ ਸੀ ਜਿਹੜੇ ਉਸ ਵੇਲੇ ਇਦਾਂ ਦਾ ਕੰਮ ਛੱਡ ਗਏ, ਐਡੀਆਂ ਕੋਠੀਆਂ ਪਈਆਂ ਆ।
ਐਡੀਆਂ ਬਿਲਡਿੰਗਾਂ ਜਿਹੜੇ ਕੰਮ ਛੱਡ ਕੇ ਗਏ ਆ।
ਠੀਕ ਨੇ, ਤੁਸੀਂ ਪਹਿਲਾਂ
ਭਗੌਰਾਂ ਦੇਖਣ ਆ ਗਏ ਤੇ ਇਹ ਭਗੌਰੀਆਂ ਦੇਖੋ ਯਾਰ, ਮਿਲੋ ਉਹ ਅੱਗੋਂ ਜੀ।
ਮੈਂ ਇਹ ਕਹਿਣਾ, ਮੇਰੀ ਗੱਲ ਸੁਣੋ ਧਿਆਨ ਨਾਲ। ਮੈਂ ਇੱਕ ਆਮ ਸਧਾਰਨ ਜੱਟ ਦਾ ਪੁੱਤ ਹਾਂ, ਠੀਕ ਹੈ ਜੀ। ਮੈਂ ਕੋਸ਼ਿਸ਼ ਇਹ ਕੀਤੀ ਕਿ ਬੱਚਿਆਂ ਨੂੰ ਆਜ਼ਾਦ ਛੱਡੋ, ਉਹਨਾਂ ਨੂੰ ਮੌਕਾ ਦਿਓ। ਮੈਂ ਹੁਣ ਇੱਕ ਗੱਲ ਸੁਣਾ ਚੱਲਾਂ, ਚੇਤਾ ਰੱਖਿਓ। ਮੇਰਾ ਬੇਟਾ ਸੀ 10 ਸਾਲ ਦਾ, ਉਹ ਸਿਲੈਕਟ ਟੀਮ ਵਿੱਚ ਖੇਡਦਾ ਸੀ, ਜਿਹੜੀਆਂ ਆਮ ਮੁੰਡੇ ਖੇਡਦੇ ਨਾ। 10 ਸਾਲ ਦਾ ਉਸੇ ਸਿਲੈਕਟ ਟੀਮ ਪਾਇਆ ਸੀ ਉਹਨੂੰ। ਇੱਕ ਫਿੱਲੀ ਬੇਸਬਾਲ ਦੀ ਟੀਮ ਦਾ ਕੋਚ ਸੀਗਾ, ਉਹਨੂੰ ਅਸੀਂ ਟ੍ਰੇਨਿੰਗ ਲਈ ਸੱਦਿਆ ਪੈਸੇ ਦੇ ਕੇ। ਕੱਲੇ ਕੱਲੇ 150-150 ਡਾਲਰ ਦੇਣਾ ਸੀਗਾ ਆਪੋ ਆਪਣੇ ਬੱਚੇ ਦੀ ਟ੍ਰੇਨਿੰਗ ਲਈ ਨਾ। ਤਾਂ ਉਹ ਕੱਲੇ ਕੱਲੇ ਬੱਚੇ ਨੂੰ ਲੈ ਜਾਂਦਾ ਸੀ ਤੇ ਕੱਲੇ ਕੱਲੇ ਅੱਧਾ ਅੱਧਾ ਘੰਟਾ ਲਾਉਂਦਾ ਸੀ। ਜਦੋਂ ਮੇਰੇ ਬੇਟੇ ਨੂੰ ਲੈ ਕੇ ਗਿਆ, ਉਹਨੇ ਦੇਖਿਆ ਵੀ ਐਕਟਿੰਗ, ਹਿਟਿੰਗ ਉਹਦੀ ਸਭ, ਕਿੱਦਾਂ ਖੜਦਾ, ਗੱਲ ਕਿੱਦਾਂ ਕਰਦਾ। ਉਹ ਕਹਿੰਦਾ ਵੀ ਤੇਰੇ ਨਾਲ ਕੌਣ ਆਇਆ? ਉਹ ਕਹਿੰਦਾ ਮੇਰਾ ਡੈਡ ਆ। ਕਿਉਂ? ਜਦੋਂ ਕਹਿੰਦਾ ਉਹ ਸੱਦ ਕੇ ਲਿਆ ਮੈਨੂੰ। 10 ਸਾਲ ਦਾ ਸੀ ਉਸ ਮੇਰਾ ਬੇਟਾ। ਉਹ ਕਹਿੰਦਾ ਵੀ ਇਹਨੂੰ ਡੱਕੀ ਨਾ, ਜੇ ਤੂੰ ਇਹਨੂੰ ਕੰਟਰੋਲ ਕਰੇਂਗਾ, ਡੱਕੇਂਗਾ ਨਾ, ਤੇ ਇਹਦਾ ਬ੍ਰੇਨ ਫਿਰ ਰੁਕਣ ਲੱਗ ਪੈਣਾ। ਇਹਦੀਆਂ ਗੱਲਾਂ ਤੋਂ ਮੈਨੂੰ ਪਤਾ ਲੱਗਾ ਕਿ ਇਹ ਬਹੁਤ ਵਧੂਗਾ ਬੱਚਾ। 10 ਸਾਲ ਦਾ ਸੀ ਉਸ ਵੇਲੇ। ਮੈਂ ਮਾਣ ਵੀ ਕਰਦਾ, ਪਰ ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਵੀ ਕਰੋ, ਲੇਕਿਨ ਬੱਚੇ ਨੂੰ ਮੌਕਾ ਜ਼ਰੂਰ ਦਿਓ। ਬੱਚੀ ਸਾਡੀ ਪੜ੍ਹਨ ਨੂੰ ਤਿਆਰ ਆ। ਆਪਾਂ ਕਹਿੰਦੇ ਨਹੀਂ, ਅਸੀਂ ਤਾਂ ਤੇਰਾ ਵਿਆਹ ਕਰ ਦੇਣਾ। ਵਿਆਹ ਕਰਕੇ ਕੀ ਹੋਣਾ? ਬੱਚੀ ਹੋ ਸਕਦਾ ਉਹ ਡਾਕਟਰ ਬਣ ਜਾਵੇ, ਕੋਈ PhD ਕਰ ਜਾਵੇ, ਠੀਕ ਨਹੀਂ? ਜਦੋਂ ਵਿਆਹ ਕਰਤਾ, ਮੋਹਰਲਾ ਪੜ੍ਹਾਵੇ ਕਿ ਨਹੀਂ ਪੜ੍ਹਾਵੇ, ਉਹਦਾ ਕੀ ਪਤਾ, ਠੀਕ ਨਹੀਂ? ਮੈਂ ਉਦੋਂ ਬਾਅਦ ਆਪਣੇ ਪੁੱਤ ਨੂੰ ਡੱਕਿਆ ਨਹੀਂ ਔਰ ਟੌਪ ਦੀਆਂ ਟੀਮਾਂ 'ਚ ਖੇਡਿਆ, ਸਟੇਟ ਚੈਂਪੀਅਨਸ਼ਿਪ ਬਣਿਆ। ਉਸ ਵੇਲੇ ਉਹਦੇ ਕੋਲ ਕਾਫੀ ਵੱਡੀ ਆਫਰ ਸੀ, ਜਿਹਨੂੰ 60 ਲੱਖ ਦੀ, ਉਹਦੇ ਆਖਰੀ ਮੈਚ ਸੀ ਉਹਦਾ।
ٹھیک ہے جی۔ جے ہن میں بیٹی سی میری، اوہنوں میں کہہ دیواں وی توں آہ نہیں کر سکدی، آہ نہیں کر سکدی، اوہ پائلٹ بنی، فیر انسٹرکٹر بنی نال، دو دو ڈگریاں ہو گئیاں اوہدے کول۔ گل سمجھے نا؟ ਜ਼ਰੂਰੀ ਨਹੀਂ ਕਿ ਸਾਡੀਆਂ ਬੱਚੀਆਂ ਕਮਜ਼ੋਰ ਹੋਣ۔ ਆਪਾਂ ਪੰਜਾਬੀ ਆ, ਆਪਾਂ ਓਪਨ ਮਾਈਂਡ ਜੰਮੇ ਆ, ਓਪਨ ਹੀ ਰਹਿਣਾ। ਸ਼ਰਤ ਨਾ ਰੱਖੋ ਆਪਣੇ ਤੇ ਵੀ ਨਾ ਸ਼ਰਤ ਰੱਖੋ ਕਦੇ ਵੀ। ਰੱਬ ਦਾ ਨਾਮ ਲਵੋ, ਜੇ ਨਹੀਂ ਐਤਕੀ ਲੈ ਹੋਇਆ ਕੋਈ ਨਹੀਂ, ਸ਼ਾਮ ਨੂੰ ਲੈ ਲਿਓ। ਠੀਕ ਨਹੀਂ? ਕਈ ਵਾਰ ਇਦਾਂ ਦੇ ਕੰਮ ਹੁੰਦੇ, ਆਪਾਂ ਹੁਣ ਬਿਜ਼ਨਸ ਵਿੱਚ ਆ ਜਾਂ ਤੁਸੀਂ ਜੌਬ ਕਰਦੇ, ਤੁਸੀਂ ਨਹੀਂ ਕਰ ਸਕਦੇ ਇਹ ਕੰਮ, ਫੇਰ ਕੀ ਕਰਦੇ ਆਪਾਂ? ਫੇਰ ਵੀ ਮਿਸ ਕਰਦੇ ਹੀ ਆ ਜਿਹੜਾ ਵੀ।
ਦੇਖੋ ਜੀ, ਹਰ ਕੰਮ ਜੇਹੜਾ ਨਾ ਤੁਸੀਂ ਇਮਾਨਦਾਰੀ ਨਾਲ, ਨੇਕ ਨੀਤੀ ਨਾਲ ਤੇ ਉਹ ਵੀ ਇਬਾਦਤ ਆ।
ਬੱਚੇ ਨੂੰ ਤਾਂ, ਬੱਚਾ ਤਾਂ ਗੁਆਂਢੀ ਦੇ ਫੜ ਕੇ ਸਕੂਲੇ ਵਾੜੋ, ਤੂੰ ਸਕੂਲੇ ਚੱਲ ਪੁੱਤ, ਭਾਂਡੇ ਤਾਂ ਕੱਲ੍ਹ ਨੂੰ ਫੇਰ ਮਾਂਜ ਲਾਂਗੇ, ਮਾਂ ਮਾਂਜ ਲੂ ਤੇਰੀ, ਕੋਈ ਨਹੀਂ।
ਮਿਹਨਤ ਨਾਲ।
ਜਿਹੜੀ ਤਲੀਮ ਆ ਨਾ ਭਾਜੀ, ਜਨਰੇਸ਼ਨ ਤੋਰਨੀ ਕਿਹਨੇ ਆ? ਸਾਡੀ ਧੀ ਨੇ ਤੋਰਨੀ ਆ। ਪੁੱਤ ਤਾਂ ਕੰਜਰ ਅਮਲੀ ਵੀ ਹੋ ਸਕਦਾ। ਗੱਲ ਸਮਝੇ ਨਾ? ਧੀ ਹੋਊਗੀ ਤੇ ਜਨਰੇਸ਼ਨ ਤੋਰਨੀ, ਜੇ ਧੀ ਨਹੀਂ ਹੈਗੀ ਤੇ ਜਨਰੇਸ਼ਨ ਨਹੀਂ ਤੋਰਨੀ। ਪਹਿਲੀ ਗੱਲ ਆ, ਜੇ ਇਸ ਇਨਸਾਨ ਨੂੰ ਧੀ ਮਿਲ ਗਈ ਨਾ, ਉਸ ਧੀ ਨੇ ਜਾ ਕੇ ਦੋ ਘਰ ਵਸਾਉਣੇ ਆ, ਇੱਕ ਤਾਂ ਸਹੁਰਿਆਂ ਦਾ ਵਸਾਉਣਾ, ਇੱਕ ਪੇ ਦੀ ਇੱਜ਼ਤ ਬਚਾਉਣੀ ਆ। ਪੁੱਤ ਕਈ ਵਾਰ ਇੱਥੇ ਸ਼ਰਾਬ ਪੀ ਕੇ ਢੇਰਾਂ 'ਚ ਡਿੱਗਿਆ ਹੁੰਦਾ, ਗੱਲ ਸਮਝੇ ਨਾ? ਉਹ ਫਿਰ ਬਾਪੂ ਗਾਲਾਂ ਹੀ ਕੱਢਦਾ, ਸਾਲਾ ਤੂੰ ਮੇਰੀ ਬੇਇੱਜ਼ਤੀ ਕਰਾਈ ਜਾਂਦਾ। ਇਸ ਕਰਕੇ ਬੱਚਿਆਂ ਦੀ ਬਾਂਹ ਫੜੋ। ਜਿੰਨੇ ਬੱਚੇ ਨਹੀਂ ਪੜ੍ਹ ਸਕਦੇ, ਉਹਨੂੰ ਛੱਡੋ। ਜੇ ਹੈਲਪ ਦੀ ਲੋੜ ਹੈਗੀ, ਭਾਜੀ ਨੂੰ ਦੱਸੋ, ਮੈਂ ਹੈਲਪ ਕਰੂੰ ਤੁਹਾਡੇ ਬੱਚਿਆਂ ਦੀ। ਆਮ ਅਸੀਂ ਬੱਚਿਆਂ ਦੀ ਸਪੋਰਟ ਭਾਜੀ ਦੇ ਨਾਲ ਕਰਦੇ ਆਂ ਅਸੀਂ। ਇਹ ਆਊਗੇ ਤੁਹਾਡੇ ਕੋਲ, ਕਿੰਨੀਆਂ ਬੱਚੀਆਂ ਪੜ੍ਹਨਾ ਚਾਹੁੰਦੀਆਂ, ਫੀਸਾਂ ਤਾਰਨੀਆਂ, ਮੈਂ ਤਾਰ ਦੂੰ ਸਾਰਿਆਂ ਦੀਆਂ। ਬੱਚੀਆਂ ਸਕੂਲੇ ਜ਼ਰੂਰ ਭੇਜੋ, ਕਮ ਸੇ ਕਮ ਮਿਨੀਮਮ ਤਲੀਮ ਤਾਂ ਉਹਨਾਂ ਨੂੰ ਦਵਾਈਏ ਆਪਾਂ। ਠੀਕ ਨਹੀਂ? ਕਿਉਂਕਿ ਜਿਹੜੀਆਂ ਲੀਡਰ ਬਣਦੀਆਂ, ਹੁਣ ਮਰੀਅਮ ਲੀਡਰ ਬਣ ਗਈ, ਉਹ ਵੀ ਧੀ ਆ। ਜੇ ਉਹ ਬਣ ਸਕਦੀ, ਤੁਹਾਡੀ ਧੀ ਕਾਹਲੇ ਨਹੀਂ ਬਣ ਸਕਦੀ? ਹਾਂ, ਚਲੋ।
ਲਓ ਜੀ।
ਇਜਾਜ਼ਤ ਦਿਓ ਜੀ।
ਬੜਾ ਸਾਰੇ ਬਜ਼ੁਰਗਾਂ ਦਾ, ਭਾਈਆਂ ਦਾ ਨਹੀਂ, ਬਹੁਤ ਸ਼ੁਕਰੀਆ।
ਠੀਕ ਹੈ ਜੀ।
ਬੜੀ ਤੁਸੀਂ ਮੁਹੱਬਤ ਦੇ ਨਾਲ ਸਰਦਾਰ ਸਾਹਿਬ ਨੂੰ welcome ਕੀਤਾ ਔਰ ਆਪਣੀ ਤੁਸੀਂ ਵੀ ਪੂਰੀ ਮੁਹੱਬਤ ਦਾ ਇਜ਼ਹਾਰ ਕੀਤਾ ਪ੍ਰੈਕਟੀਕਲੀ ਕਿ ਬਘੌਰਾਂ ਵਾਲੇ ਵੀ ਇਹਨਾਂ ਵਾਸਤੇ, ਅਗਰ ਇਹ ਇੰਨੀ ਦੂਰੋਂ ਅਮਰੀਕਾ ਤੋਂ ਚੱਲ ਕੇ ਆਏ ਤੇ ਤੁਸੀਂ ਲੋਕ ਵੀ ਇਹਨਾਂ ਲਈ ਉਹੀ ਚਾਹਤ ਪਿਆਰ ਰੱਖਦੇ।
ਹਾਂਜੀ।
ਤੇ ਇਨਸ਼ਾਅੱਲਾ ਫਿਰ ਮੁਲਾਕਾਤ ਹੋਏਗੀ।
ਨੰਬਰ ਮੇਰਾ ਭਾਜੀ ਹੁਣਾਂ ਕੋਲ ਹੈਗਾ।
ਜਿਹੜਾ ਮਰਜ਼ੀ ਬੰਦਾ ਮੇਰੇ ਤੋਂ ਲੈ ਲੈ।
ਸਾਡਾ ਕਾਫੀ ਚਿਰ ਤੋਂ ਸਾਡਾ ਭਾਜੀ ਕਹਿੰਦੇ ਸੀ ਵੀ ਆਪਾਂ 69 ਚੱਕ ਚੱਲਾਂਗੇ, ਹਨਾ, ਉੱਥੇ ਗੱਲ ਬਣਨੀ ਆਪਣੀ ਜਾ ਕੇ।
ਉੱਥੇ ਜ਼ਿਆਦਾ ਨੇ, ਕਿਉਂਕਿ ਸਾਡੇ 15 ਚਾਰ ਘਰ ਹੈ।
ਇੰਡੀਆ ਆਓਗੇ?
ਹਾਂਜੀ।
ਮੈਂ ਹਜੇ ਭਾਜੀ ਹੁਣਾਂ ਕੋਲ, ਹਾਂਜੀ, ਇੱਥੋਂ ਫਿਰ ਇੰਡੀਆ ਜਾਣਾ। ਹਾਂ, ਇੰਡੀਆ ਤੋਂ ਫਿਰ
ਜਾਣਾ ਵਾਪਸ। ਹਾਂਜੀ।
ਤੇ ਤੁਸੀਂ ਜਦੋਂ ਵੀ ਕਿਸੇ ਨੇ ਰਾਬਤਾ ਕਰਨਾ ਕਰੋ, ਪਰ ਜੇ ਬੱਚੀਆਂ ਪੜ੍ਹਾਉਣੀਆਂ, ਜੇ ਹੈਲਪ ਚਾਹੀਦੀ ਕਿਸੇ ਗਰੀਬ ਨੂੰ, ਉਹਦੀ ਬਾਂਹ ਜ਼ਰੂਰ ਫੜੋ। ਕੋਈ ਫਰਕ ਨਹੀਂ ਪੈਂਦਾ ਨਾ, 1-1 ਰੁਪਈਆ ਪਾਈਏ ਤੇ 10 ਬਣ ਜਾਂਦੇ ਆ।
ਭਾਜੀ, ਪਿੰਡ ਅੱਗੇ ਕਿਹੜੀ ਸ਼ੈ ਹੁੰਦੀ ਆ?
ਮੇਰਾ ਨੰਬਰ ਆ।
ਬਸ ਤੁਸੀਂ ਦੁਆ ਕਰ ਦਿਓ, ਨਾਲ ਹੀ ਦੇਖ
ਠੀਕ ਹੈ।
ਚਲਿਏ। ਗੱਡੀ ਉੱਥੇ
ਉਧਰ ਖੜ੍ਹੀ। ਚਲੋ। ਹਾਂ।
ਚਲੋ।